ਸੁੰਦਰ ਚੱਕ ਬਣੀ ਲੋਧੀ ਸੜਕ ਦੇ ਵਿਚਕਾਰ ਹੀ ਲੋਕਾਂ ਤੇ ਕ੍ਰੈਸ਼ਰ ਤੋਂ ਆ ਰਹੀਆਂ ਗੱਡੀਆਂ ਦੇ ਡਰਾਈਵਰਾਂ ਵਿਚਕਾਰ ਵਧਿਆ ਵਿਵਾਦ। ਦਿਨ ਦਿਹਾੜੇ ਗੱਡੀਆਂ ਲੋਡ ਕਰ ਗੁਜ਼ਰ ਰਹੇ ਸੀ ਸੁੰਦਰ ਚੱਕ ਰੋਡ ਤੋਂ, ਜਿੱਥੇ ਸਥਾਨੀਯ ਲੋਕਾਂ ਵੱਲੋਂ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਹੀ ਗੱਡੀਆਂ ਦੇ ਡਰਾਈਵਰਾਂ ਵੱਲੋਂ ਲੋਕਾਂ ਦੇ ਨਾਲ ਧੱਕਾ ਕਰਦੇ ਨਜ਼ਰ ਆਏ। ਤੁਸੀਂ ਦੇਖ ਸਕਦੇ ਹੋ ਕਿ ਦਿਨ ਦਿਹਾੜੇ ਹੀ ਗੱਡੀਆਂ ਦੀ ਜਿਹੜੀ ਲਾਈਨ ਲੱਗੀ ਹੋਈ ਹੈ। ਇਸ ਦੀ ਸੀਸੀਟੀਵੀ ਫੁਟੇਜ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਲੋਕਾਂ ਵੱਲੋਂ ਡਰਾਈਵਰਾਂ ਨੂੰ ਗੱਡੀ ਰੋਕਣ ਦੀ ਗੱਲ ਕਹੀ ਜਾ ਰਹੀ ਹੈ, ਪਰ ਡਰਾਈਵਰ ਜਿਹੜੇ ਕਿ ਗੱਡੀ ਲੋਕਾਂ ਦੇ ਉੱਤੇ ਚੜਾਉਂਦੇ ਨਜ਼ਰ ਆ ਰਹੇ ਹਨ। ਉੱਥੇ ਹੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਪ੍ਰਸ਼ਾਸਨ ਵੱਲੋਂ ਕੀ ਵੱਡੀ ਕਾਰਵਾਈ ਕੀਤੀ ਗਈ ਹੈ, ਹੁਣ ਵੀ ਤੁਹਾਨੂੰ ਸੁਣਾਵਾਂਗੇ। ਉੱਥੇ ਹੀ ਲੋਕਾਂ ਵੱਲੋਂ ਗੱਲਬਾਤ ਕੀਤੀ ਗਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਆਖਿਰ ਕੀ ਹੈ ਪੂਰਾ ਮਾਮਲਾ, ਤੁਸੀਂ ਦੇਖੋ ਇਸ ਪੂਰੀ ਖਬਰ ਰਾਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਰਜਿੰਦਰ ਸਿੰਘ ਪਠਾਣੀਆ, ਪਿੰਡ ਬਣੀ ਲੋਧੀ, ਨੰਬਰਦਾਰ, ਸਾਬਕਾ ਸਰਪੰਚ।
ਕੀ ਗੱਲਬਾਤ ਹੋਈ ਹੈ? ਕਹਿੰਦੇ ਨੇ ਤੁਹਾਡੇ ਵੱਲੋਂ ਜਿਹੜੀਆਂ ਗੱਡੀਆਂ ਰੋਕੀਆਂ ਗਈਆਂ ਰੇਤੇ ਬਜਰੀ ਦੀਆਂ ਗੱਲ।
ਜਨਾਬ, ਗੱਲ ਇਸ ਤਰ੍ਹਾਂ ਦੀ ਹੈ ਵੀ ਅੱਜ ਤੋਂ ਕੋਈ 10-15 ਦਿਨ ਪਹਿਲਾਂ ਪੰਜਾਬ ਸਰਕਾਰ ਦੀ ਤਰਫੋਂ, ਸੈਂਟਰ ਦੀ ਤਰਫੋਂ ਇਜਾਜ਼ਤ ਦਿੱਤੀ ਗਈ ਸੀ ਵੀ ਜਦੋਂ ਲੜਾਈ ਲੱਗੀ ਹੈ ਪਾਕਿਸਤਾਨ ਹਿੰਦੁਸਤਾਨ ਦੀ, ਉਸ ਦੌਰਾਨ ਗੱਡੀਆਂ ਜਿਹੜੀਆਂ ਰਾਤ ਨੂੰ ਮੂਵਮੈਂਟ ਨਹੀਂ ਕਰਨੀਆਂ, ਦਿਨ ਨੂੰ ਮੂਵਮੈਂਟ ਕਰਨੀ। ਜਦੋਂ ਲੜਾਈ ਖਤਮ ਹੋ ਗਈ, ਐਸਐਸਪੀ ਸਾਹਿਬ ਦਾ ਹੁਕਮ ਹੋ ਗਿਆ ਵੀ ਹੁਣ ਗੱਡੀਆਂ ਜਿਹੜੀਆਂ ਨੇ ਉਹ ਰਾਤ ਨੂੰ 8 ਤੋਂ 8 ਚੱਲਣਗੀਆਂ। ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ ਆ, ਪਰ ਇੱਕ ਐਸਐਚਓ ਤਾਰਾਗੜ੍ਹ, ਉਹਨਾਂ ਨੂੰ ਤਿੰਨ ਵਾਰੀ ਗਲਾਉਣ ਦੇ ਬਾਵਜੂਦ ਵੀ ਉਹ ਕਹਿੰਦੇ ਵੀ ਕੀੜੀ ਚੋਂ ਨਹੀਂ ਗੱਡੀ ਆਉਂਦੀ, ਕੋਈ ਗੱਡੀਆਂ ਸਿਆਮਪੁਰ ਥਾਣੇ ਦਾ ਫਰਜ਼ ਬਣਦਾ ਉਹਦਾ ਕੰਮ ਬੰਦ ਕਰਨਾ। ਅਸੀਂ ਇਹ ਜਨਾਬ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਐਸਐਚਓ ਤਾਰਾਗੜ੍ਹ ਨੂੰ ਪੁੱਛਿਆ ਜਾਏ ਵੀ ਕਿਆ ਕੀੜੀ ਵਿੱਚ ਨਾਕਾ ਲਾਇਆ ਗਿਆ? ਜੇ ਨਾਕਾ ਲਾਇਆ ਗਿਆ ਤਾਂ ਗੱਡੀ ਕਿੱਥੋਂ ਆਉਂਦੀ ਪਈ ਹੈ? ਚਾਹੇ J&K ਚੋਂ ਆਉਂਦੀ ਪਈ ਹੈ। ਇਹ ਮਾਈਨਿੰਗ ਦੇ ਜਿਹੜੇ ਐਕਸੀਨ ਸਾਹਿਬ, ਐਸਡੀਓ ਜਾਂ ਇੰਸਪੈਕਟਰ ਜਾਂ ਜਿਹੜੇ ਵੀ ਇਹਦੇ ਕਰਮਚਾਰੀ ਨੇ, ਉਹ ਦੱਸ ਸਕਦੇ ਵੀ ਜੰਮੂ ਕਸ਼ਮੀਰ ਚੋਂ ਗੱਡੀ ਆਉਂਦੀ ਪਈ ਹੈ ਕਿ ਜਾਂ ਕੀੜੀ ਪੰਜਾਬ ਵੱਲੋਂ ਆਉਂਦੀ ਪਈ ਹੈ। ਜੇ ਕੀੜੀ ਉਹ ਪੰਜਾਬ ਵੱਲੋਂ ਆਉਂਦੀ ਪਈ ਤੇ ਰਿਸਪੌਂਸਿਬਿਲਟੀ ਜਿਹੜੀ ਐਸਐਚਓ ਤਾਰਾਗੜ੍ਹ ਦੀ ਹੈ, ਕਿਉਂਕਿ ਟਰੀਟ ਨਹੀਂ ਵਧੀਆ ਤਰੀਕੇ ਨਾਲ ਕਰਦੇ ਪਏ ਸਾਨੂੰ, ਕਿਉਂਕਿ ਅਸੀਂ ਆਮ ਜਨਤਾ ਜਿਹੜੀ ਹੈ ਉਹ ਚਾਹੁੰਦੀ ਹੈ ਟ੍ਰੈਫਿਕ ਜਿਹੜੀ ਹੈ ਦਿਨ ਨੂੰ ਸ਼ਾਂਤੀ ਨਾਲ ਚੱਲੇ, ਰਾਤ ਨੂੰ ਟਰੱਕ ਜਿਹੜੇ ਨੇ 8 ਤੋਂ 8 ਚੱਲਣ, ਕੋਈ ਕਿਸੇ ਨੂੰ ਇਤਰਾਜ਼ ਨਹੀਂ।
ਪਰ ਸਰਕਾਰ ਤੇ ਕਹਿੰਦੇ ਕਿ ਆਪਾਂ ਇਹਨਾਂ ਚੀਜ਼ਾਂ ਦੇ ਨੱਥ ਪਾਈ ਹੋਈ, ਉਸ ਦੇ ਬਾਵਜੂਦ ਪ੍ਰਸ਼ਾਸਨ ਨਹੀਂ ਜਿਹੜਾ ਕੰਮ ਕਰ ਰਿਹਾ।
ਅਸੀਂ ਇਹ ਕਿਹੜੀ ਗੱਲ ਕਰਾਉਣਾ ਚਾਹੁੰਦੇ ਹਾਂ ਵੀ ਉਹ ਪ੍ਰਸ਼ਾਸਨ ਦਿਖਦਾ ਪਿਆ ਵੀ ਕ੍ਰੈਸ਼ਰ ਕਿਸ ਤਰੀਕੇ ਨਾਲ ਚੱਲਦੇ ਪਏ ਨਾ, ਉਹ ਗੱਡੀਆਂ ਵਾਲਿਆਂ ਕੋਲ ਬਿੱਲ ਹੈਗੇ ਆ ਜਾਂ ਨਹੀਂ ਹੈਗੇ, ਕੀ ਗੱਡੀਆਂ ਦੇ ਪੰਜਾਬ ਦੇ ਬਿੱਲ ਹੈਗੇ ਨੇ, J&K ਦੇ ਕਈਆਂ ਦੇ ਗੱਡੀਆਂ ਦੇ ਬਿੱਲ ਹੈ ਕਿ ਨਹੀਂ ਹੈ, ਕਈਆਂ ਦੇ ਗੱਡੀਆਂ ਦੇ ਨੰਬਰ ਵੀ ਹੈ ਨਹੀਂ, ਨਾ ਅੱਗੇ ਪਲੇਟ ਹੈ ਨਾ ਪਿੱਛੇ ਪਲੇਟ ਹੈ। ਸਾਡੇ ਅੱਜ ਟ੍ਰੈਫਿਕ ਦੇ ਇੰਚਾਰਜ ਆਏ ਨਾ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਕੁਝ ਗੱਡੀਆਂ ਦੇ ਉਹਨਾਂ ਬਾਉਂਡ ਕੀਤੀਆਂ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਕ੍ਰੈਸ਼ ਇੰਡਸਟਰੀ ਨਾਲ ਸਾਡੀ ਕੋਈ ਦੁਸ਼ਵਾਰੀ ਨਹੀਂ ਸਾਨੂੰ, ਨਾ ਟ੍ਰੈਫਿਕ ਵਾਲਿਆਂ ਨਾਲ, ਗੱਡੀਆਂ ਵਾਲਿਆਂ ਨਾਲ ਕੋਈ ਸਾਡੀ ਕੋਈ ਦੁਸ਼ਵਾਰੀ ਹੈ। ਸਵਾਲ ਹੈ ਵੀ ਜੋ ਗੌਰਮੈਂਟ ਨੇ ਟਾਈਮ ਬੰਨ੍ਹਿਆ ਹੈ, ਪ੍ਰਸ਼ਾਸਨ ਨੇ ਟਾਈਮ ਬੰਨ੍ਹਿਆ ਹੈ ਵੀ ਬਿਜ਼ਨਸ ਵੀ ਚੱਲੇ ਤੇ ਪਬਲਿਕ ਵੀ ਬਚੇ। ਸੋ ਅਸੀਂ ਇਹੀ ਚਾਹੁੰਦੇ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ 8 ਤੋਂ 8 ਇਹਦੇ ਗੱਡੀਆਂ ਦਾ ਟਾਈਮ ਹੀ ਚੱਲਣ। ਅਗਰ ਜੇ ਕੋਈ ਗੱਡੀ ਖਰਾਬ ਹੋ ਗਈ ਇੰਟਰਮੀਡੀਏਟ ਸੈਂਟਰ 'ਚ, ਜਿਹੜੀਆਂ ਪਿੱਛੇ ਗੱਡੀਆਂ ਨਾ, ਉਹ ਐਸਐਚਓ ਤਾਰਾਗੜ੍ਹ ਨਾਲ ਸੰਪਰਕ ਸਾਧਣ, ਐਸਐਚਓ ਸੁਜਾਨਪੁਰ ਨਾਲ ਸਾਧਣ ਜਾਂ ਟ੍ਰੈਫਿਕ ਇੰਚਾਰਜ ਨਾਲ ਸੰਪਰਕ ਸਾਧਣ ਵੀ ਜਨਾਬ ਸਾਡੀ ਗੱਡੀ ਅਸੀਂ ਕਿਰਨ ਮਕੈਨਿਕ ਗੱਡੀ ਕਰਕੇ ਅੱਡੇ 'ਚੋਂ ਕੱਢਣਾ ਚਾਹੁੰਦੇ ਹਾਂ। 20-20 ਗੱਡੀਆਂ ਲਗਾਤਾਰ ਜਾਂਦੀਆਂ ਨੇ, ਫਿਰ ਨਾ ਅੱਡੇ ਵਾਲਾ ਜੀਣਾ ਹਰਾਮ ਕੀਤਾ ਜਾਣਾ, ਬੁਰੀ ਤਰ੍ਹਾਂ ਬੁਰਾ ਹਾਲ ਮੰਦੇ ਦਿਹਾੜੇ।
ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ।
ਹਾਂਜੀ।
ਤੁਸੀਂ ਵੀ ਵਿੱਚ ਬੈਠੇ ਸੀਗੇ ਤੇ ਕਹਿੰਦੇ ਸੀ ਦਿਨ ਨੂੰ ਗੱਡੀਆਂ ਨਹੀਂ ਲੰਘਦੀਆਂ ਸਾਡੇ ਸਰਕਾਰ ਦੇ ਟਾਈਮ ਤੇ, ਫਿਰ ਕਿਵੇਂ?
ਠੀਕ। ਜਨਾਬ, ਜਦੋਂ ਪ੍ਰਸ਼ਾਸਨ ਨੇ ਜਿਹੜੀ ਗੱਲ ਕਰਤੀ ਆ ਵੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੈ ਤੇ ਉਹਦੇ ਵਿੱਚ ਰਾਜਪੂਤ ਗੱਡੀਆਂ ਦੀ ਮੂਵਮੈਂਟ ਨਹੀਂ ਹੋਣੀ ਚਾਹੀਦੀ, ਫਿਰ ਅਸੀਂ ਤੁਸੀਂ ਕੌਣ ਹੁੰਦੇ ਆ? ਇਹ ਤਾਂ ਪ੍ਰਸ਼ਾਸਨ ਨੇ ਦੇਖਣਾ। ਪ੍ਰਸ਼ਾਸਨ ਵਧੀਆ ਕੰਮ ਕਰਦਾ ਪਿਆ। ਇੱਕ ਦੋ ਵਿੱਚ ਕਾਲੀਆਂ ਭੇਡਾਂ ਹੋ ਜਾਣ ਤਾਂ ਉਹਦੇ ਨਾਲ ਇਹ ਥੋੜ੍ਹੀ ਗੱਲ ਹੈ ਵੀ ਬਾਕੀ ਸਾਰਿਆਂ ਨੂੰ ਵੀ ਰਗੜਤਾ ਜਾ। ਜਿੱਦਾਂ ਕੱਲ੍ਹ ਮੰਤਰੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ, ਪਿੰਡ ਦੇ ਲੋਕਾਂ ਨੇ, ਬਣੀ ਲੋਧੀ, ਲਾੜੀ ਮਹੰਤਾਂ, ਸੁੰਦਰ ਚੱਕ, ਸਾਰੇ ਲੋਕਾਂ ਨੇ ਮੰਤਰੀ ਸਾਹਿਬ ਅੱਗੇ ਗੁਜ਼ਾਰਿਸ਼ ਕੀਤੀ ਹੈ ਵੀ ਜਨਾਬ ਗੱਡੀਆਂ ਦਿਨ ਨੂੰ ਚੱਲਦੀਆਂ ਨੇ, ਬੜੀ ਪ੍ਰੋਬਲਮ ਆ ਗਈ। ਅੱਜ ਤਾਂ ਹਨੇਰੀ ਪਈ ਆ। ਐਸਐਸਪੀ ਸਾਹਿਬ ਨਾਲ ਕੱਲ੍ਹ ਗੱਲਬਾਤ ਵੀ ਹੋਈ ਹੈ ਮੰਤਰੀ ਸਾਹਿਬ ਦੀ। ਯੁੱਧ ਨਸ਼ਿਆਂ ਵਿਰੁੱਧ ਮੰਤਰੀ ਸਾਹਿਬ ਦੀ ਮੁਹਿੰਮ ਚੱਲੀ ਹੈ ਸਰਕਾਰ ਪੰਜਾਬ ਦੀ, ਉਹਦੇ ਸੰਬੰਧ 'ਚ ਪਿੰਡਾਂ ਪਿੰਡਾਂ ਜਾਂਦੇ ਪਏ ਨੇ, ਜਿਹੜੇ ਜਿਹੜੇ ਪਿੰਡਾਂ 'ਚ ਮੁਸ਼ਕਲਾਂ ਆਉਂਦੀਆਂ ਨੇ ਉਹ ਸਪੈਸ਼ਲ ਦੱਸਦੇ ਪਏ ਨੇ। ਖਾਸ ਕਰਕੇ ਅਸੀਂ ਐਸਐਚਓ ਤਾਰਾਗੜ੍ਹ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕਿਆ ਤੁਹਾਨੂੰ ਤਿੰਨ ਚਾਰ ਵਾਰੀ ਮੈਂ ਟੈਲੀਫੋਨ ਕੀਤਾ ਮੋਤਬਰ ਹੋਣ ਦੇ ਨਾਤੇ ਕਿ ਨਹੀਂ ਕੀਤਾ? ਬਸ ਇਹੀ ਜਵਾਬ ਪੁੱਛਣਾ ਚਾਹੁੰਦਾ। ਬਹੁਤ ਮਿਹਰਬਾਨੀ ਜਨਾਬ ਦੀ।
ਸਰ, ਕੀ ਮਾਮਲਾ ਹੈਗਾ? ਟਰੱਕ ਰੋਕੇ ਗਏ ਨੇ ਜਿਹੜੇ ਆ ਰੇਤ ਬਜਰੀ ਦੇ ਭਰੇ ਹੋਏ।
ਟਰੱਕ ਦੇਖੋ ਜੀ, ਅੱਜ ਇੱਥੇ ਜਿਹੜਾ ਕੀੜੀਆਂ ਤੋਂ ਲੈ ਕੇ ਤੇ ਸੁੰਦਰ ਚੱਕ ਅੱਡੇ ਤੱਕ ਇਹ ਹੈਗਾ ਵਾ, ਮਤਲਬ ਦਿਨ ਦੇ ਟਾਈਮ ਆਪਾਂ ਨੋ ਐਂਟਰੀ ਰੱਖੀ ਇਹਦੀ, ਤੇ ਨੋ ਐਂਟਰੀ ਦੇ ਵਿੱਚ ਜਿਹੜੇ ਵੀ ਕੋਈ ਗੱਡੀਆਂ ਆ ਰਹੀਆਂ ਨੇ ਵਿੱਚ, ਹੁਣ ਜਿਸ ਤਰ੍ਹਾਂ ਆਪਾਂ ਸੁੰਦਰ ਚੱਕ ਅੱਡੇ 'ਚ ਦੋ ਤਿੰਨ ਗੱਡੀਆਂ ਜਿਹੜੀਆਂ ਬੌਂਡ ਕਰਤੀਆਂ। ਹਾਂਜੀ, ਹੋਰ ਵੀ ਜਿਹੜਾ ਵੀ ਗੱਡੀ ਵਾਲਾ ਦਿਨ ਦੇ ਟਾਈਮ ਆਪਣੀ ਗੱਡੀ ਇੱਧਰ ਲੈ ਕੇ ਆਏਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਏਗਾ ਜੀ। ਉਹਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਦੇਖਿਆ ਗਿਆ ਕਿ ਕਾਫੀ ਪਿਛਲੇ ਦਿਨਾਂ ਤੋਂ ਜਿਹੜੀਆਂ ਗੱਡੀਆਂ ਲੰਘ ਰਹੀਆਂ ਸੀਗੀਆਂ ਨੋ ਐਂਟਰੀ ਦੇ ਵਿੱਚੋਂ, ਕੋਈ ਰੋਕਣ ਵਾਲਾ ਨਹੀਂ ਸੀਗਾ।
ਥੋੜ੍ਹੇ ਕੁ ਦਿਨ ਆਪਾਂ ਇਜਾਜ਼ਤ ਦਿੱਤੀ ਸੀਗੀ, ਜਿਸ ਲਈ ਆਰਮੀ ਦੀ ਮੂਵਮੈਂਟ ਸੀਗੀ ਜ਼ਿਆਦਾ, ਉਸ ਦੌਰਾਨ ਥੋੜ੍ਹੇ ਕੁ ਦਿਨਾਂ ਦਾ ਫਾਇਦਾ ਲੈ ਕੇ ਤੇ ਇਹਨਾਂ ਨੇ ਇਹ ਕੰਮ ਕੀਤਾ। ਇਸ ਤੋਂ ਬਾਅਦ ਦੇ ਵਿੱਚ, ਅੱਜ ਤੋਂ ਬਾਅਦ 'ਚ ਇੱਕ ਵੀ ਗੱਡੀ ਜਿਹੜੀ ਦਿਨ ਦੇ ਟਾਈਮ ਆਪਾਂ ਨਹੀਂ ਲੰਘਣ ਦਿਆਂਗੇ ਜੀ।
ਇਹ ਗੱਡੀਆਂ J&K ਤੋਂ ਸੀਗੀਆਂ ਜਾਂ ਪੰਜਾਬ ਤੋਂ ਵੀ ਸੀਗੀਆਂ ਆ ਰਹੀਆਂ?
ਕ੍ਰੈਸ਼ਰਾਂ ਤੋਂ ਹੀ ਆ ਰਹੀਆਂ, ਪਤਾ ਨਹੀਂ ਹੁਣ J&K ਦੇ ਕ੍ਰੈਸ਼ਰਾਂ ਤੋਂ ਆ ਰਹੀਆਂ ਤੇ ਜਾਂ ਪੰਜਾਬ ਦੇ ਚੋਂ ਆ ਰਹੀਆਂ ਨੇ, ਪਰ ਲੇਕਿਨ ਆਪਾਂ ਰੋਡ ਤੇ ਦਿਨ ਦੇ ਟਾਈਮ ਨਹੀਂ ਟਿੱਪਰ ਕੋਈ ਵੀ ਚੱਲਣ ਦਿਆਂਗੇ ਜੀ।